ਦੇ ਦੋ ਮੇਰਾ ਸਮਾਨ, ਮੈਨੂੰ ਤੋੜ ਲੱਗੀ ਜਾਂਦੀ ਆ, ਮੈਂ ਔਖੀ ਹੋ ਰਹੀ ਹਾਂ। ਹਾਂ, ਦੇ ਦੋ।
ਭੈਣੇ ਚੰਨੋ।
ਬਈ, ਤੂੰ ਇੱਥੇ?
ਹਾਂ, ਮੈਂ ਇੱਥੇ। ਉਹ ਕਮਲੀਏ, ਆਹ ਕੀ ਹਾਲ ਬਣਾਇਆ ਤੈਂ ਆਪਣਾ? ਆਹ ਦੇਖ ਆਪਣੇ ਆਪ ਨੂੰ, ਕੀ ਹਾਲਤ ਕਰ ਰੱਖੀ ਹੈ।
ਮੈਂ ਕੀ ਕਰਾਂ ਦੇਖੀ, ਮੇਰਾ ਸਰਦਾ ਨਹੀਂ ਹੈਗਾ। ਦੇਖੀ, ਮੇਰਾ ਸਾਰਾ ਸਮਾਨ ਇਹਨਾਂ ਨੇ ਚੱਕ ਲਿਆ, ਮੈਨੂੰ ਦਿੰਦੇ ਨਹੀਂ ਪਏ। ਬਈ ਤੂੰ ਸਮਝਾ ਨਾ ਇਹਨਾਂ ਨੂੰ, ਬਈ ਸਮਝਾ ਦੇ। ਦੇਖੀ, ਮੈਂ ਬਹੁਤ ਔਖੀ ਹੋ ਰਹੀ ਹਾਂ, ਮੈਨੂੰ ਅੱਛੀ ਵੀ ਲੱਗੀ ਪਈ ਆ, ਮਰ ਜੂੰਗੀ ਮੈਂ। ਸਮਝਾ ਨਾ ਇਹਨਾਂ ਨੂੰ ਦੇਖੀ।
ਅੱਜ ਜਿਹੋ ਜਿਹੇ ਤੇਰੇ ਲੱਛਣ ਨੇ ਨਾ ਚੰਨੋ, ਤੂੰ ਤਾਂ ਮਰੀ ਓ ਚੰਗੀ ਆ। ਘੱਟੋ ਘੱਟ ਸਾਡੀ ਬਦਨਾਮੀ ਤਾਂ ਨਹੀਂ ਕਰਾਏਂਗੀ। ਹਾਂ ਦੇਖ ਲੈ, ਉਹ ਕੀ ਹੋ ਗਿਆ ਤੈਨੂੰ? ਚੰਗੀ ਭਲੀ ਹੁੰਦੀ ਸੀ, ਥੂ ਥੂ ਕਰਾਤੀ ਤੈਂ ਸਾਡੀ ਇੱਥੇ। ਪਤਾ ਕਿੰਨੀ ਬੇਇੱਜ਼ਤੀ ਕਰੀ ਇਹਨਾਂ ਨੇ ਮੈਨੂੰ ਬੁਲਾ ਕੇ ਉਰੇ, ਖਬਰ ਹੈ ਤੈਨੂੰ? ਮਹਿਸੂਸ ਤਾਂ ਸਾਨੂੰ ਹੁੰਦਾ, ਬਦਨਾਮੀ ਜੋ ਸਾਡੀ ਹੋ ਰਹੀ ਆ, ਪਰ ਤੈਨੂੰ ਇੱਥੇ ਕੋਈ ਪਤਾ ਨਹੀਂ। ਤੈਨੂੰ ਕੀ ਮਤਲਬ ਇਹ ਸਭ ਗੱਲਾਂ ਨਾਲ? ਤੈਨੂੰ ਤਾਂ ਬਸ ਨਸ਼ਾ ਚਾਹੀਦਾ। ਉਹ ਹੈ ਸ਼ਰਮ ਤੈਨੂੰ ਕੋਈ? ਹੈ ਖਿਆਲ ਕੋਈ?
ਬਈ ਕੀ ਕਰਾਂ ਮੈਂ? ਮੇਰੇ ਇੰਨੀ ਕੁ ਆਦਤ ਪੈ ਚੁੱਕੀ ਹੈ ਨਾ ਇਹਦੀ ਵੀ ਇੱਕ ਟਾਈਮ ਵੀ ਨਾ ਮਿਲੇ ਨਾ, ਮੈਂ ਮਰ ਜਾਣਾ ਹੈ। ਬਈ, ਮੈਂ ਮਜਬੂਰ ਹਾਂ, ਮੈਨੂੰ ਕੋਈ ਸ਼ੌਂਕ ਨਹੀਂ ਹੈਗਾ। ਮੈਂ ਛੱਡਣਾ ਚਾਹੁੰਦੀ ਹਾਂ, ਪਰ ਨਹੀਂ ਛੱਡਿਆ ਜਾ ਰਿਹਾ।
ਅੱਛਾ, ਛੱਡਣ ਨਹੀਂ ਜਾ ਰਿਹਾ। ਨਾ ਮੈਨੂੰ ਤੂੰ ਐਂ ਦੱਸ ਚੰਨੋ, ਜਦੋਂ ਭੈਣੇ ਤੈਨੂੰ ਇਹ ਰੋਗ ਲੱਗਿਆ ਸੀਗਾ ਤੇ ਸਾਨੂੰ ਕਿਉਂ ਨਹੀਂ ਦੱਸਿਆ ਉਦੋਂ? ਹੈਂ? ਉਦੋਂ ਕਹਿ ਦਿੰਦੀ ਵੀ ਮੈਂ ਇਹ ਬਿਮਾਰੀ ਤੋਂ ਖਹਿੜਾ ਛੁਡਾਉਣਾ ਚਾਹੁੰਦੀ ਹਾਂ, ਪਰ ਨਹੀਂ, ਇਹ ਤਾਂ ਦਿਨੋਂ ਦਿਨ ਤੇਰੀ ਆਦਤ ਵੱਧਦੀ ਗਈ। ਆਹ ਦੇਖ ਲੈ ਓਏ, ਆਪਾਂ ਕਿਸ ਮੋੜ ਤੇ ਆ ਕੇ ਖੜ ਗਏ। ਅੱਜ ਇਹਨਾਂ ਨੇ ਇੱਥੇ ਬੁਲਾ ਕੇ ਨਾ ਮੈਨੂੰ ਉਹ ਬਦਨਾਮ ਕੀਤਾ ਜਿਹੜਾ ਕਿਸੇ ਨੇ ਕਿਸੇ ਨੂੰ ਕਰਿਆ ਨਾ ਹੋਵੇ।
ਬਈ ਮੈਂ ਕਿਹਾ ਤਾਂ ਸੀ ਵੀ ਮੈਂ ਨਹੀਂ ਕਰਾਉਣਾ ਵਿਆਹ, ਹਾਂ, ਤੁਸੀਂ ਧੱਕੇ ਨਾਲ ਕਰਤਾ।
ਫਿਰ ਮੈਨੂੰ ਐਂ ਦੱਸ ਭੈਣੇ, ਉਹ ਕਿਹੜਾ ਹੁੰਦਾ ਬੰਦਾ ਜਿਹੜਾ ਆਪਦੀ ਭੈਣ ਨੂੰ, ਆਪਦੀ ਧੀ ਨੂੰ ਆਪਦੇ ਘਰੇ ਬਿਠਾ ਕੇ ਰੱਖ ਲੇ? ਉਹ ਇੱਕ ਨਾ ਇੱਕ ਦਿਨ ਤਾਂ ਤੈਨੂੰ ਵਿਆਹੁਣੀ ਸੀ ਨਾ। ਦੱਸ, ਤੈਨੂੰ ਮੈਂ ਕੋਠੀ ਜਿੱਡੀ ਕਰਕੇ ਘਰੇ ਬਿਠਾ ਕੇ ਰੱਖ ਲੈਂਦਾ? ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ।
ਪਰ ਲੋਕ ਤਾਂ ਹੁਣ ਵੀ ਨਹੀਂ ਮਾਰਨਾ। ਪਹਿਲਾਂ ਲੋਕ ਕਹਿੰਦੇ ਸੀ, ਹੁਣ ਇਹ ਕਹਿੰਦੇ ਨੇ ਤੁਹਾਨੂੰ।
ਪਰ ਕਹਿਣਗੇ, ਇਹ ਤਾਂ ਆਪਣੀ ਥਾਂ ਤੇ ਸੱਚੇ ਨੇ ਨਾ। ਮਾੜੀ ਤਾਂ ਇੱਥੇ ਮੇਰੀ ਭੈਣ ਆ, ਨੀਵਾਂ ਤਾਂ ਮੈਂ ਹੋ ਰਿਹਾ ਇੱਥੇ।
ਮੈਂ ਕੀ ਕਰਾਂ? ਮੈਥੋਂ ਨਹੀਂ ਝੱਲਿਆ ਜਾਂਦਾ ਹੈ ਕੁਝ। ਬਈ ਤੈਨੂੰ ਕੀ ਪਤਾ ਨਸ਼ਾ ਮੈਂ ਕਰਦੀ ਆ, ਜੇ ਇੱਕ ਟਾਈਮ ਵੀ ਨਾ ਮਿਲੇ ਨਾ, ਉਹ ਬੰਦੇ ਦੀ ਕੀ ਹਾਲਤ ਹੁੰਦੀ ਹੈ, ਉਹ ਨਸ਼ਾ ਕਰਨ ਵਾਲੇ ਨੂੰ ਹੀ ਪਤਾ ਹੁੰਦਾ, ਸਾਹਮਣੇ ਵਾਲੇ ਨੂੰ ਕਹਿਣਾ ਬਹੁਤ ਆਸਾਨ ਹੁੰਦਾ।
ਆਹੋ, ਆਸਾਨ ਹੁੰਦਾ ਸਾਹਮਣੇ ਦਾ ਕਹਿਣਾ। ਇਹ ਰੋਗ ਲਾਇਆ ਕਿਉਂ ਸੀ ਤੇ ਆਪਦੇ ਆਪ ਨੂੰ, ਇਹਦਾ ਦੱਸ ਦੇ। ਐਡਾ ਕੋੜ ਲਾ ਕੇ ਬਹਿ ਗਈ ਤੂੰ।
ਬਈ ਇਹ ਤਾਂ ਇੱਕ ਦਿਨ ਚੌੜ ਚੌੜ ਚ ਹੋਈ ਹਾਸੀ ਮਜ਼ਾਕ ਚ ਲਗਾ ਕੇ ਦੇਖ ਲਿਆ। ਬਈ ਮੈਨੂੰ ਨਹੀਂ ਪਤਾ ਸੀ ਆਹ ਕਾਲਜ ਟਾਈਮ ਕੀਤੀ ਹੋਈ ਗਲਤੀ ਮੇਰੀ ਸਾਰੀ ਉਮਰ ਦਾ ਕੋੜ ਬਣ ਕੇ ਰਹਿ ਜੂਗੀ।
ਪਰ ਭੈਣ, ਤੂੰ ਇੱਕ ਵਾਰ ਤਾਂ ਸੋਚ ਲੈਂਦੀ ਨਾ ਮੇਰੇ ਬਾਰੇ, ਆਪਣੀ ਮਾਂ ਬਾਰੇ, ਵੀ ਅਸੀਂ ਤੈਨੂੰ ਕਿਵੇਂ ਪੜਾਇਆ, ਉਹ ਕਿਵੇਂ ਪਾਲਿਆ। ਹੋਇਆ ਆਹ ਦਿਨ ਥੋੜੀ ਦੇਖਣ ਲਈ ਤੈਨੂੰ ਪਾਲਿਆ ਸੀਗਾ ਅਸੀਂ, ਆਹ ਦਿਨ ਦੇਖਣ ਲਈ ਪੜਾਇਆ ਸੀਗਾ। ਸਾਨੂੰ ਤਾਂ ਇਹ ਸੀਗਾ ਸਾਡੀ ਭੈਣ ਪੜ੍ਹ ਲਿਖ ਕੇ ਨਾ ਕਿਸੇ ਚੰਗੀ ਨੌਕਰੀ ਤੇ ਲੱਗ ਜੂਗੀ ਤੇ ਆਪਣਾ ਸੋਹਣਾ ਜੀਵਨ ਬਤੀਤ ਕਰੂਗੀ। ਪਰ ਆਹ ਦੇਖ ਲੈ, ਤੈਂ ਤਾਂ ਸਾਡੀ ਵੀ ਬਦਨਾਮੀ ਕਰਾਤੀ। ਤੈਨੂੰ ਜਮਾ ਸ਼ਰਮ ਨਹੀਂ ਆ ਰਹੀ ਭੈਣੇ, ਜਮਾ ਨਹੀਂ ਸ਼ਰਮ ਆ ਰਹੀ।
ਪਰ ਵੀਰੇ, ਹੁਣ ਮੈਂ ਕਰ ਵੀ ਕੀ ਸਕਦੀ ਆ?
ਉਹ ਤੂੰ ਨਹੀਂ ਕੁਛ ਕਰ ਸਕਦੀ, ਕਰਨਗੇ ਤਾਂ ਹੁਣ ਇਹ ਅਗਲੇ ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ। ਪਤਾ ਕੀ ਕਹਿੰਦੇ ਨੇ ਮੈਨੂੰ ਬੁਲਾ ਕੇ ਇਹ? ਪਤਾ ਕਹਿੰਦੇ ਲੈ ਜਾ ਆਪਦੀ ਭੈਣ ਨੂੰ, ਅਸੀਂ ਨਹੀਂ ਰੱਖਣੀ ਇਹ ਨਸ਼ੇੜੀ। ਕਰਾਤੀ ਸਾਡੀ ਤਾਂ ਥੂ ਥੂ ਹੋ ਗਈ। ਹੁਣ ਮੇਰੀ ਗੱਲ ਸੁਣ ਲਾ, ਇਹ ਨਹੀਂ ਭੈਣੇ ਤੈਨੂੰ ਰੱਖਦੇ। ਮੈਨੂੰ ਕਹਿੰਦੇ ਆਪਦੇ ਘਰੇ ਬਿਠਾ ਲਾ ਹੁਣ ਇਹਨੂੰ। ਹੁਣ ਦੱਸ, ਉਹ ਤੈਨੂੰ ਘਰੇ ਲੈ ਜਾਂਦਾ ਸੋਹਣਾ ਲੱਗੂਗਾ ਮੈਂ? ਉਹ ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ ਵੀ ਵਿਆਹੀ ਬਰੀ ਭੈਣ ਹਾਂ ਘਰੇ ਲੈ ਆਇਆ। ਉਹ ਕੀ ਮੂੰਹ ਦਿਖਾਵਾਂਗੇ ਪਿੰਡ ਵਾਲਿਆਂ ਨੂੰ ਆਪਾਂ, ਇਹ ਤਾਂ ਦੱਸ ਦੇ ਮੈਨੂੰ। ਉਹ ਵਿਚਾਰੀ ਮਾਂ, ਉਹ ਜਿਹੜੀ ਬਿਮਾਰ ਪਈ ਆ, ਉਹ ਤਾਂ ਜਿਉਂਦੇ ਜੀ ਮਰ ਜੂ ਤੈਨੂੰ ਦੇਖ ਕੇ।
ਨਾ ਵੀਰੇ, ਹੈ ਨਾ ਕਹਿ ਦੇਖੀ।
ਕਿਉਂ ਨਾ ਕਹਾਂ? ਤੈਨੂੰ ਕਹੂੰਗਾ ਮੈਂ, ਤੇਰੀ ਗਲਤੀ ਹੈ ਜਦੋਂ। ਉਹ ਮੈਂ ਤਾਂ ਇਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦਾ। ਜਦੋਂ ਆਪਦੀ ਸਿੱਕਾ ਖੋਟਾ ਹੁੰਦਾ ਨਾ, ਫਿਰ ਧੌਣ ਝੁਕਾਉਣੀ ਪੈਂਦੀ ਆ, ਨੀਵੀਂ ਪਾ ਕੇ ਬੈਠਣਾ ਪੈਂਦਾ, ਸੁਣਨੀਆਂ ਪੈਂਦੀਆਂ ਲੋਕਾਂ ਦੀਆਂ ਗੱਲਾਂ। ਹੁਣ ਆਪਣੇ ਇੱਥੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ। ਚੱਲ ਭੈਣੇ, ਖੜੀ ਹੋ ਜਾ, ਚੱਲ ਖੜੀ ਹੋ ਜਾ, ਹੁਣ ਚੱਲੀਏ ਆਪਾਂ। ਚੱਕ ਜੋ ਵੀ ਬੈਗ ਚੱਕਣਾ ਤੈਂ। ਹੁਣ ਬੈਠੀ ਕੀ ਕਰਦੀ ਆ? ਹੋਰ ਸੁਣਨੀਆਂ ਨੇ ਇਹਨਾਂ ਦੀਆਂ ਗੱਲਾਂ।
ਜੋ ਵੀ ਹੋਇਆ, ਹੋਇਆ ਤਾਂ ਬਹੁਤ ਮਾੜਾ, ਪਰ ਗਲਤੀ ਬਹੂ ਦੇ ਪੇਕਿਆਂ ਦੀ ਵੀ ਆ। ਜਦ ਉਹਨਾਂ ਨੂੰ ਪਤਾ ਸੀ ਵੀ ਸਾਡੀ ਕੁੜੀ ਨੂੰ ਆਹ ਰੋਗ ਲੱਗਿਆ, ਸਾਡੀ ਕੁੜੀ ਆਹ ਨਸ਼ਾ ਕਰਦੀ ਆ, ਫਿਰ ਸਾਡੇ ਪੱਲੇ ਕਿਉਂ ਮੜ੍ਹੀ? ਆਪਣੀ ਨੂੰ ਘਰਾਂ ਰੱਖਦੇ, ਪਹਿਲਾਂ ਉਹਦਾ ਇਲਾਜ ਕਰਾਉਂਦੇ, ਫਿਰ ਵਿਆਹ ਬਾਰੇ ਸੋਚਣਾ ਸੀ ਉਹਨਾਂ ਨੇ।
ਲੋਕਾਂ ਬਾਰੇ ਸੁਣਦੇ ਪੜ੍ਹਦੇ ਸੀ ਪਹਿਲਾਂ ਵੀ ਫਲਾਣੇ ਦਾ ਮੁੰਡਾ ਚਿੱਟਾ ਲੱਗ ਗਿਆ, ਫਲਾਣੇ ਦਾ ਮੁੰਡਾ ਫਲਾਣਾ ਨਸ਼ਾ ਕਰਨ ਲੱਗ ਗਿਆ, ਪਰ ਇਹ ਨਹੀਂ ਸੀ ਪਤਾ ਵੀ ਇਹ ਬਿਮਾਰੀ ਸਾਡੇ ਘਰ 'ਚ ਵੀ ਆ ਜੂਗੀ। ਉਹ ਸਾਡੇ ਘਰ 'ਚ ਤਾਂ ਕੋਈ ਜਰਦਾ ਬੀੜੀ ਨਹੀਂ ਪੀਂਦਾ, ਇਹ ਚਿੱਟਾ ਲਾਉਂਦੀ ਹੈ, ਸਮਝ ਤੋਂ ਬਾਹਰ ਦੀ ਗੱਲ ਹੈ। ਕੀ ਕਰਿਆ ਜਾਵੇ ਹੁਣ? ਜੇ ਬਹੂ ਨੂੰ ਬਾਹਰ ਚੋਂ ਧੱਕਦੇ ਆ, ਲੋਕ ਪੁੱਛਣਗੇ ਬਈ ਭਾਈ ਕੀ ਗੱਲ ਹੋ ਗਈ, ਕਾਹ ਤੋਂ ਛੱਡਤੀ ਬਹੂ? ਹੁਣ ਕੀ ਦੱਸਾਂਗੇ ਕਿਸੇ ਨੂੰ ਵੀ ਸਾਡੀ ਬਹੂ ਨਸ਼ੇੜੀ ਆ? ਚੱਲ ਕੋਈ ਹੋਰ ਗੱਲ ਹੁੰਦੀ, ਬਹੂ ਕੰਮ ਨਹੀਂ ਕਰਦੀ, ਕਹਿਣਾ ਨਹੀਂ ਮੰਨਦੀ, ਉਹ ਗੱਲ ਤਾਂ ਜੁਦਾ, ਪਰ ਆਹ ਨਸ਼ੇ ਵਾਲੀ ਗੱਲ ਕਿਵੇਂ ਦੱਸਾਂਗੇ ਲੋਕਾਂ ਨੂੰ? ਜਿੰਨੀ ਸਾਰੀ ਉਮਰ 'ਚ ਇੱਜ਼ਤ ਕਮਾਈ ਤੀ, ਸਾਰੀ ਖੂਹ 'ਚ ਪੈਂਦੀ ਲੱਗਦੀ ਆ ਮੈਨੂੰ। ਪਰ ਗੱਲ ਤਾਂ ਉੱਡੇ ਬਿਨਾਂ ਰਹਿੰਦੀ ਨਹੀਂ। ਲੋਕ ਤਾਂ ਇਉਂ ਖੰਭਾਂ ਤੋਂ ਡਾਰਾ ਬਣਾ ਲੈਂਦੇ ਨੇ, ਇਹ ਤਾਂ ਫੇਰ ਵੀ ਐਡੀ ਵੱਡੀ ਗੱਲ ਆ। ਦਿਮਾਗ ਹੀ ਨਹੀਂ ਕੰਮ ਕਰ ਰਿਹਾ।
ਕਰ ਲੈ ਬੈਗ ਪੈਕ।
ਹਾਂ ਵੀਰੇ।
ਚੱਲ ਹੁਣ ਇਸ ਘਰੇ ਨਾ ਹੁਣ ਤੇਰੇ ਲਈ ਕੋਈ ਥਾਂ ਨਹੀਂ ਹੈਗੀ।
ਜਮਾ ਨਹੀਂ ਸੋਚਿਆ ਓਏ ਵੀ ਮਾੜੀ ਮੋਟੀ ਤਾਂ ਸੋਚ ਲਾ, ਸਾਡੀ ਪਿੰਡ ਦੇ ਵਿੱਚ ਕੀ ਇੱਜ਼ਤ ਹੈ। ਜੇ ਮਾੜਾ ਮੋਟਾ ਕਿਸੇ ਨੂੰ ਪਤਾ ਲੱਗ ਗਿਆ, ਸਾਰੇ ਪਿੰਡ 'ਚ ਖੇਹ ਕਰਾ ਕੇ ਰੱਖ ਦੂਗੀ।
ਰੱਖਣੀ ਕੀ ਐ, ਰੱਖ ਦਿੱਤੀ ਖੇਹ ਕਰਾ ਕੇ ਰੱਖ ਦਿੱਤੀ। ਸੋਚਿਆ ਕੀ ਸੀ, ਹੋ ਗਿਆ ਕੀ।
ਮਾਂ,
ਕੱਲਾ ਇਹਨੇ ਨਹੀਂ ਬੇਵਕੂਫ ਬਣਾਇਆ, ਇਹਦੇ ਘਰਦਿਆਂ ਨੇ ਵੀ ਆਪਾਂ ਨੂੰ ਬੇਵਕੂਫ ਬਣਾਇਆ।
ਉਹ ਸਾਰਿਆਂ ਦੀ ਮਿਲੀ ਭੁਗਤ ਦੀ ਮਾਂ।
ਐਨੇ ਮਹੀਨੇ ਹੋ ਗਏ ਸਾਡੇ ਘਰ ਦਾ ਖੇਹ ਕਰੀ ਜਾਂਦੀ ਆ, ਖੇਹ ਕਰੀ ਜਾਂਦੀ ਆ।
ਤੇ ਦੇਖਿਆ ਉਹਦੇ ਜਿੱਦੇ ਨੂੰ ਆਪਣੇ ਦਵਾਈ ਦਵਾ ਕੇ ਲਿਆਉਣਾ ਸੀ, ਆਖੇ ਦੀ ਮਾਂ ਚੱਲ ਹਸਪਤਾਲ 'ਚ ਚੱਲਦੇ ਆ, ਉੱਥੋਂ ਤੇਰੇ ਟੈਸਟ ਕਰਾਵਾਂਗੇ। ਉਹਦੇ ਜਾਣ ਕੇ ਨਹੀਂ ਗਈ, ਜਾਣ ਕੇ। ਮੇਰੇ ਤਾਂ ਦਿਮਾਗ ਨੇ ਹੁਣ ਸੂਹ ਦਿੱਤੀ ਹੈ, ਜਿਹੜਾ ਇਹਦੀ ਮਾਂ ਨੇ ਫੋਨ ਕਰਿਆ ਸੀ ਨਾ, ਵਿੱਚੇ ਉਹਦੀ ਮਿਲੀ ਭੁਗਤ ਇਹ।
ਇਹਨੇ ਆਪਣੀ ਮਾਂ ਨੂੰ ਫੋਨ ਕਰਿਆ ਹੋਣਾ ਵੀ ਮੈਨੂੰ ਹਸਪਤਾਲ ਲੈ ਕੇ ਚੱਲੇ ਆ ਮਾਂ, ਜਦੋਂ ਲੈ ਕੇ ਜਾਣਗੇ ਇੰਨੇ ਟਾਈਮ ਤੇ ਫੋਨ ਕਰ ਦੇਈਂ। ਇਹਨੇ ਉਹਦੀ ਮਾਂ ਨੇ ਕਰ ਦਿੱਤਾ। ਬਸ ਉਦੋਂ ਸਾਨੂੰ ਨਹੀਂ ਤਾਂ ਪਤਾ ਲੱਗ ਜਾਣਾ ਸੀ ਹਸਪਤਾਲ ਜਾ ਕੇ ਵੀ ਇਹ ਚਿੱਟਾ ਪੀਂਦੀ ਆ। ਹੁਣ ਤੂੰ ਦੱਸ ਪੁੱਤ ਕੀ ਕਰਨਾ ਇਹਦਾ?
ਕਰਨਾ ਤਾਂ ਕੀ ਆ ਮਾਂ, ਤੈਨੂੰ ਪਤਾ ਹੀ ਆ ਨਾ ਵਿਆਹ ਕਾਹਦੇ ਵਾਸਤੇ ਕਰਾਇਆ ਸੀ।
ਹਾਏ।
ਹਾਏ।
ਇਹ ਮਾੜਾ ਮੋਟਾ ਵੰਸ਼ ਅੱਗੇ ਵਧੂਗਾ, ਪਰ ਇਹ ਉਹ ਜਿਹੜੀ ਆਪ ਨਸ਼ੇੜੀ ਹੋਵੇ, ਜਿਹਦੀ ਰਗ ਰਗ ਦੇ ਵਿੱਚ ਨਸ਼ਾ ਹੋਵੇ, ਉਹ ਕੀ ਜਵਾਕ ਜੰਮੂਗੀ?
ਇਹੋ ਜਿਹੇ ਜੰਮੂਗੀ, ਇਹੋ ਜਿਹੇ ਜਵਾਕ ਜੰਮੂਗੀ।
ਕੀ ਪਰਿਵਾਰ ਨੂੰ ਅੱਗੇ ਵਧਾ ਦੂਗੀ ਉਹ?
ਪਹਿਲਾਂ ਤਾਂ ਚਿੱਟਾ ਪੀਣ ਵਾਲਿਆਂ ਦੇ ਜਵਾਕ ਹੀ ਨਹੀਂ ਹੁੰਦੇ, ਜੇ ਹੁੰਦੇ ਆ ਤਾਂ ਲੂਲੇ ਲੰਗੜੇ ਹੋਣਗੇ, ਸਾਬਤ ਸੂਰਤ ਨਹੀਂ ਹੁੰਦੇ ਜਵਾਕ। ਸਾਡਾ ਤਾਂ ਸੱਤਾਂ ਪੀੜ੍ਹੀਆਂ ਦਾ ਇਹ ਬੇੜਾ ਬਿਠਾਲਣ ਲੱਗੀ ਸੀ। ਹੁਣ ਤੂੰ ਸੋਚ ਕੀ ਕਰਨਾ, ਰੱਖਣੀ ਆ ਕਿ ਕੱਢਣੀ ਆ?
ਮੇਰੇ ਤਾਂ ਕੋਈ ਗਰੁੱਪ ਦੇ ਵਿੱਚ ਦੋਸਤ ਵੀ ਨਹੀਂ ਕੋਈ ਐਵੇਂ ਦਾ ਹੈਗਾ ਵੀ ਜਿਹੜਾ ਕੋਈ ਜਰਦੇ ਤੱਕ ਦਾ ਵੀ ਐਬ ਹੋਵੇ ਕਿਸੇ ਨੂੰ, ਕੋਈ ਬੀੜੀ ਬੱਤੀ ਪੀਂਦਾ ਹੋਵੇ।
ਚੱਲ ਤੀਵੀਂ ਮਿਲ ਗਈ ਚਿੱਟਾ ਪੀਣ ਵਾਲੀ, ਬਹਿ ਜਵੇ ਬੇੜਾ ਇਹਦੇ ਘਰਦਿਆਂ ਦਾ। ਮੈਂ ਕਹਿੰਨੀ ਭਰ ਕੇ ਬੇੜਾ ਡੁੱਬੇ ਜਿਹਨੇ ਚਿੱਟਾ ਪੀਣ ਵਾਲੀ ਸਾਨੂੰ ਕੁੜੀ ਦੇ ਦਿੱਤੀ।
ਮੈਂ ਇਹਦਾ ਕਰਨਾ ਕੀ ਹੈ? ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦਾ, ਜਿਹੜਾ ਬੰਦਾ ਨਸ਼ੇ ਦੀ ਦਲਦਲ 'ਚ ਫਸ ਗਿਆ ਨਾ, ਉਹਦਾ ਅੰਤ ਮੌਤ ਤੇ ਹੁੰਦਾ। ਛੱਡ ਤਾਂ ਕੋਈ ਸਕਦਾ ਨਹੀਂ, ਇਹ ਤਾਂ ਬੁਰੀ ਲੱਤ ਆ। ਅੱਜ ਨਹੀਂ ਤਾਂ ਕੱਲ ਨੂੰ ਉਹਦਾ ਮੌਤ ਪੱਕੀ ਹੈ। ਉਹ ਕੱਲ ਨੂੰ ਆਪਣੇ ਗਲ ਪੈ ਕੇ ਮਰੇ, ਉਹਦੇ ਨਾਲੋਂ ਚੰਗਾ ਅੱਜੋਂ ਇਹਨੂੰ ਘਰੋਂ ਕੱਢ ਦਈਏ।
ਮਰਿਆ ਸੱਪ ਗਲ ਪਊਗਾ ਪੁੱਤ, ਜੇ ਉਨੀ ਕੀ ਗੱਲ ਹੋ ਗਈ, ਕਿਤੇ ਬਾਅਦ ਘਾਟ ਨਸ਼ਾ ਕਰ ਲਿਆ, ਕਿੱਧਰ ਨੂੰ ਜਾਵਾਂਗੇ? ਪੁਲਿਸ ਸਾਡੇ ਮਗਰ ਫਿਰੂਗੀ ਡਾਂਗਾ ਚੱਕ ਕੇ ਵੀ ਤੁਹਾਡੀ ਨਾ ਚਿੱਟਾ ਪੀਂਦੀ ਸੀ, ਤੁਹਾਨੂੰ ਪਤਾ ਨਹੀਂ ਸੀ। ਇਹਨੂੰ ਕੱਢ ਦੇ ਬਾਹਰ ਕਿਸੇ ਤਰ੍ਹਾਂ, ਇਹਨੂੰ ਕੱਢ ਦੇ ਬਾਹਰ। ਮੇਰਾ ਤਾਂ ਹੌਸਲਾ ਨਹੀਂ ਪੈਂਦਾ ਨਾ ਉਹਦੇ ਭਾਈ ਨਾਲ ਨਜ਼ਰਾਂ ਮਿਲਾਉਣ ਦਾ, ਨਾ ਉਹਦੇ ਨਾਲ।
ਸੁਣਦੇ ਹੁੰਦੇ ਤੇ ਵੀ ਇਕੱਲੇ ਮੁੰਡੇ ਨਸ਼ਾ ਕਰਦੇ ਨੇ ਚਿੱਟੇ ਦਾ, ਪਰ ਕਦੇ ਇਹ ਨਹੀਂ ਸੋਚਿਆ ਸੀਗਾ ਵੀ ਕੁੜੀਆਂ ਵੀ ਲੱਗ ਜਾਣਗੀਆਂ।
ਹੋਰ ਹੁਣ ਦੇਖ ਕੀ ਕਰਨਾ ਕੀ ਨਹੀਂ ਕਰਨਾ। ਹਾਏ, ਮੇਰਾ ਤਾਂ ਘਰ ਪੱਟਿਆ ਗਿਆ, ਪੱਟਿਆ ਗਿਆ ਮੇਰਾ ਘਰ।
ਕਰਨਾ ਤਾਂ ਕੀ ਨਹੀਂ ਮਾਂ, ਮੈਂ ਤਾਂ ਬਾਪੂ ਨੂੰ ਕਹਤਾ ਵੀ ਆਪਾਂ ਨਹੀਂ ਰੱਖਦੇ ਬਈ, ਭਾਈ ਆਇਆ ਹੋਇਆ ਅਗਲੀ ਦਾ, ਸਾਰੀ ਗੱਲ ਉਹਦੇ ਸਾਹਮਣੇ ਆ ਗਈ, ਮੰਨੀ ਵੀ ਆ ਉੱਥੇ, ਚਿੱਟਾ ਵੀ ਉਹਦੇ ਸਾਹਮਣੇ ਨਿਕਲਿਆ ਹੈਗਾ। ਹੁਣ ਕਰਨਾ ਕੀ, ਇਹਨੂੰ ਕੱਢੋ ਘਰੋਂ ਬਾਹਰ, ਮੈਂ ਤਾਂ ਫਸਾਉਂਦਾ ਨਹੀਂ।
ਚੱਲ ਫੇ ਦੇਖਦਾ ਕੀ ਆ, ਬਾਹੋਂ ਫੜ ਕੇ ਕੱਢ ਬਾਹਰ।
ਆ ਜਾ, ਕਹਿਣਾ ਬਾਪੂ ਨੂੰ ਵੀ ਇਹਨੂੰ ਨਾ ਰੱਖ, ਹੁਣ ਇਹਦਾ ਭਾਈ ਆਇਆ ਹੋਇਆ, ਨਾਲੇ ਤੋਰ ਦੋ ਇਹਦੇ,
ਚੱਲ
ਬਦਨਾਮੀ ਤਾਂ ਨਹੀਂ ਹੋਊਗੀ।
ਕਰਦੇ ਇਹਦਾ ਕੁਛ ਨਾ ਕੁਛ ਇਹਦਾ ਕਰਦੇ ਆ। ਹਾਏ,
ਬਾਪੂ, ਬਾਪੂ,
ਹਾਂ,
ਆ ਮਾੜਿਆ ਮਾੜਿਆ।
ਕੀ ਕਰਨਾ ਉਹਦਾ ਦੱਸ ਦਿੰਦਾ ਹੁਣ।
ਕਰਨਾ ਕੀ ਹੈ, ਕਹਿ ਕੇ ਦਾ ਟਾਈਮ ਤੁਹਾਨੂੰ ਦਬਲ ਕੇ ਪਰਾਂ ਕਰੋ, ਅਗਲੀ ਦਾ ਭਾਈ ਆਇਆ ਹੋਇਆ, ਕੱਲ ਨੂੰ ਕੋਈ ਨਵਾਂ ਚੰਦ ਚੜੂਗਾ, ਫਿਰ ਰਾਜੀ ਰਹੋਗੇ?
ਤੁਹਾਡੇ ਦਿਮਾਗ ਨੂੰ ਹੋ ਕੀ ਗਿਆ?
ਕਿਉਂ?
ਕੀ ਚੱਲ ਰਿਹਾ ਤੁਹਾਡੇ ਦਿਮਾਗ 'ਚ?
ਜੋ ਤੁਸੀਂ ਸੋਚ ਰਹੇ ਆ ਸਾਡੇ ਦਿਮਾਗ 'ਚ ਉਹੀ ਚੱਲ ਰਿਹਾ। ਅਸੀਂ ਚਿੱਟਾ ਪੀਣ ਵਾਲੀ ਨੂੰਹ ਆਪਣੇ ਘਰ 'ਚ ਨਹੀਂ ਰੱਖਣੀ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢਣਾ।
ਪਰ ਜਿਹੜੀ ਮੇਰੀ ਸੋਚ ਆ ਨਾ, ਉਹ ਤੋਂ ਲੈਦੀ ਆ।
ਆ ਦੇ, ਜਿੱਦਾਂ ਦੀ ਵੀ ਹੈ ਤੇਰੀ ਸੋਚ, ਚੰਗੀ ਮਾੜੀ ਆਪਣੇ ਕੋਲ ਰੱਖ।
ਪਹਿਲਾਂ ਤੇਰੀ ਸੋਚ ਤੇ ਵਿਆਹ ਕਰਾਇਆ ਸੀ ਬਾਪੂ ਅਸੀਂ ਨੇ। ਮੇਰਾ ਦੋਸਤ ਹੈ।
ਮੈਂ ਦੋਸਤ ਨੂੰ ਜ਼ਬਾਨ ਦਿੱਤੀ ਆ, ਉਹ ਕੀਤਾ ਆ, ਉਹ ਕੀਤਾ ਆ।
ਫਸ ਕੇ ਰਹਿ ਗਏ ਨਾ, ਉਹ ਕੋਈ ਚੱਜ ਦਾ ਰਿਸ਼ਤਾ ਕਰਾਉਂਦੇ ਦੇਖਭਾਲ ਕੇ।
ਜ਼ਿੰਦਗੀ ਕਿਹਦੀ ਖਰਾਬ ਹੋਈ ਆ? ਮੇਰੇ ਪੁੱਤ ਦੀ।
ਕੋਈ ਪੁੱਛ ਪੜਤਾਲ ਨਹੀਂ ਕਰਨ ਦਿੱਤੀ, ਬਸ ਤੇਰੀਆਂ ਮਰਜ਼ੀ ਤੇ ਚੱਲੀ ਗਏ, ਘਰ ਉਜਾੜ ਕੇ ਬਹਿ ਗਏ। ਲੱਗ ਗਿਆ ਹੋਣਾ ਹੁਣ ਪਤਾ। ਅਜੇ ਕਹਿੰਦਾ ਮੇਰੀ ਸੋਚ ਦਾ ਨਹੀਂ ਤੁਹਾਨੂੰ ਪਤਾ।
ਉਹ ਫਿਰ ਹੁਣ ਕਰਨਾ ਕੀ ਆ?
ਕਰਨਾ ਕੀ ਹੈ ਯਾਰ, ਪੰਜਾਬੀ ਤਾਂ ਤੈਨੂੰ ਸਿੱਧਾ ਕਹਤਾ ਵੀ ਕੱਢੋ।
ਐਂ ਕਿਵੇਂ ਕੱਢ ਦੋ? ਵਿਆਹ
ਬਾਹੋਂ ਫੜ ਕੇ ਬਾਹਰ ਕੱਢੋ।
ਬੇਬੇ ਸਹੀ ਕਹਿੰਦੀ ਹੈ ਬਾਪੂ, ਉਹ ਨਸ਼ੇ ਵਾਲਿਆਂ ਦਾ ਕੀ ਭਰੋਸਾ ਨਾ, ਜੇ ਕੱਲ ਕਰਾਉਣ ਨੂੰ ਮਰ ਖੱਪ ਗਈ, ਗੱਲ ਤਾਂ ਆਪਣੇ ਪਊਗੀ, ਫਿਰ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ?
ਉਹ ਹੁਣ ਵੀ ਕਿਵੇਂ ਦਿਖਾਓਗੇ? ਜਦ ਲੋਕ ਪੁੱਛਣਗੇ ਵੀ ਬਹੂ ਕਾਹਤੋਂ ਛੱਡਤੀ, ਕੀ ਜਵਾਬ ਦਵਾਂਗੇ ਲੋਕਾਂ ਨੂੰ? ਵੀ ਸਾਡੀ ਬਹੂ ਨਸ਼ਾ ਕਰਦੀ ਸੀ ਤਾਂ ਛੱਡਤੀ।
ਆਪਾਂ ਤਾਂ ਨਹੀਂ ਮਾੜੇ ਵੱਜਾਂਗੇ।
ਉਹ ਪੁੱਤ, ਗਲਤੀ ਹੋ ਜਾਂਦੀ ਹੈ ਬੰਦਿਆਂ ਤੋਂ। ਜੇ ਉਹਨੇ ਗਲਤੀ ਕਰ ਲਈ ਤਾਂ ਸੁਧਾਰਨੀ ਤਾਂ ਆਪਾਂ ਨੂੰ ਪਊਗੀ ਨਾ ਇਹ।
ਮੇਰੀ ਗੱਲ ਸੁਣੋ ਜੀ, ਗਲਤੀ ਇੱਕ ਵਾਰੀ ਹੁੰਦੀ ਆ, ਦੋ ਵਾਰੀ ਹੁੰਦੀ ਆ, ਤਿੰਨ ਵਾਰੀ ਹੁੰਦੀ ਆ। ਉਹਨੇ ਗਲਤੀ ਨਹੀਂ ਕੀਤੀ, ਸਾਡੇ ਨਾਲ ਚਲਾਕੀ ਕੀਤੀ ਆ ਸਾਰੇ ਟੱਬਰ ਨੇ। ਇਹ ਗੱਲ ਤੂੰ ਆਪਣੇ ਦਿਮਾਗ ਚੋਂ ਨਾ ਕੱਢ।
ਓਏ
ਨਾਲੇ ਬਾਪੂ ਮੇਰੀ ਗੱਲ ਸੁਣੋ ਨਾ, ਤੈਂ ਕਿਹੜਾ ਉਹਨੇ ਨਸ਼ਾ ਛਡਾਊ ਕੇਂਦਰ ਖੋਲ ਰੱਖਿਆ ਵੀ ਉਹਦਾ ਛਡਾ ਦੇਗਾ? ਬਾਪੂ, ਜਿਹੜਾ ਬੰਦਾ ਨਸ਼ੇ ਦੀ ਦਲਦਲ ਵਿੱਚ ਫਸ ਗਿਆ ਨਾ, ਉਹ ਕਦੇ ਨਹੀਂ ਨਿਕਲਦਾ। ਬਸ ਉਹਦਾ ਤਾਂ ਇੱਕੇ ਅੰਤ ਹੁੰਦਾ, ਮੌਤ।
ਉਹ ਪੁੱਤ, ਪਤਾ ਮੈਨੂੰ ਵੀ ਇਹ ਨਸ਼ੇ ਦਾ ਅੰਤ ਮੌਤ ਆ, ਪਰ ਜੇ ਬੰਦਾ ਮਨ ਮਾਰ ਕੇ ਕੋਸ਼ਿਸ਼ ਕਰੇ ਨਾ ਤਾਂ ਨਸ਼ਾ ਛੱਡਣਾ ਕੋਈ ਬੜੀ ਗੱਲ ਨਹੀਂ। ਬਥੇਰੇ ਸੁਣੇ ਨੇ, ਅਖਬਾਰਾਂ 'ਚ ਵੀ ਪੜ੍ਹਿਆ ਵੀ ਜੇ ਬੰਦਾ ਕੋਸ਼ਿਸ਼ ਕਰੇ ਨਸ਼ਾ ਛੱਡ ਸਕਦਾ, ਫਿਰ ਆਪਾਂ ਕਿਉਂ ਨਹੀਂ ਛੁਡਾ ਸਕਦੇ? ਤਾਂ ਨਾਲੇ ਘਰ ਦੀ ਗੱਲ ਘਰ 'ਚ ਰਹਿ ਜੂ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਔਰ ਜੇ ਤੁਹਾਨੂੰ ਠਾਣੇ ਲਈ ਆ ਵੀ ਸਾਨੇ ਰੱਖਣੀ ਨਹੀਂ, ਫੇਰ ਤਾਂ ਕੋਈ ਕੀ ਕਰ ਸਕਦਾ ਇਹ 'ਚ?
ਸਰਦਾਰ ਜੀ, ਤੁਸੀਂ ਸਿਰਫ ਸੁਣਿਆ ਤੇ ਪੜਿਆ, ਦੇਖਿਆ ਨਹੀਂ ਵੀ ਨਸ਼ਾ ਕਿਸੇ ਨੇ ਛੱਡਿਆ ਵੀ ਆ, ਖਾਸ ਤੌਰ ਤੇ ਜਨਾਨੀਆਂ ਨੇ। ਨਾ ਕਿਹੜੀ ਜਨਾਨੀ ਨਸ਼ਾ ਕਰਦੀ ਆ? ਦੱਸ, ਬੋਲ। ਜੇ ਨਸ਼ਾ ਕਰਨ ਲੱਗ ਪਈ, ਓਵਰਡੋਜ਼ ਕਿਤੇ ਲੈ ਲਈ, ਮੇਰੇ ਘਰ ਮਰ ਗਈ, ਮੇਰਾ ਪੁੱਤ ਵੀ ਬੱਝਿਆ ਜਾਊਗਾ। ਇਹ ਸੋਚ ਲੈ, ਲੰਬੀ ਸੋਚ, ਤੂੰ ਲੰਬੀ ਨਹੀਂ ਸੋਚਦਾ।
ਬਾਪੂ, ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਰਹੀ ਗੱਲ ਉਹਦੇ ਭਾਈ ਤੇ ਮਾਂ ਦੀ, ਓਏ ਉਹ ਵੀ ਸੋਨੇ ਦੇ ਬਣ ਕੇ ਖੜ ਜਾਣਗੇ ਵੀ ਨਾ ਜੀ, ਸਾਡੀ ਕੁੜੀ ਦੇ ਵਿੱਚ ਕੋਈ ਘਾਟ ਨਹੀਂ ਸੀ। ਥਾਣੇ ਦੇ ਵਿੱਚ ਮਣ ਘਰੇ ਹੀ ਲਿਖਾ ਦੇਣਾ ਵੀ ਇਹਨਾਂ ਨੇ ਦਾਜ ਦਹੇਜ ਪਿੱਛੇ ਮਾਰੀ ਐ ਨਾ, ਫੇਰ ਕਿਧਰੇ ਰੁਲ ਜੂ ਤੇਰੀਆਂ ਨੰਬਰਦਾਰੀ ਵੀ।
ਤੇ ਉਹਨੇ ਮਰੀ ਹੋਈ ਨੇ ਬੋਲਣਾ ਨਹੀਂ ਹੁੰਦਾ।
ਤੁਸੀਂ ਇੰਨਾ ਮਾੜਾ ਸੋਚਦੇ ਕਿਉਂ? ਚੰਗਾ ਵੀ ਤਾਂ ਸੋਚ ਸਕਦੇ ਹੋ, ਰੱਬ ਨੇ ਦਿਮਾਗ ਦਿਆ।
ਆਹ ਦੇਖੋ, ਤੁਸੀਂ ਚੰਗਾ ਸੋਚ ਕੇ ਨਾ ਮੇਰੇ ਪੁੱਤ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਹੁਣ ਸਾਨੂੰ ਸੁਧਾਰਨ ਦਾ ਇੱਕ ਮੌਕਾ ਦਿਓ। ਉਹਨੂੰ ਕੱਢ ਦਿਓ ਬਾਹਰ, ਅਸੀਂ ਨਹੀਂ ਰੱਖਣੀ।
ਉਹ ਮੈਂ ਵੀ ਤਾਂ ਸੁਧਾਰਨ ਦੀ ਗੱਲ ਕਰਦਾ ਵੀ ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਦੇਖ ਲਈਏ ਨਾ।
ਮੈਂ ਉਹਦੀ ਗੱਲ ਨਹੀਂ ਕਰਦੀ, ਮੇਰੀ ਪੁੱਤ ਦੀ ਜ਼ਿੰਦਗੀ ਸੁਧਾਰਨ ਦੀ ਗੱਲ ਕਰਦੀ ਆ। ਮੇਰੇ ਪੁੱਤ ਦੀ ਜ਼ਿੰਦਗੀ ਉਦੋਂ ਸੁਧਰਨੀ ਆ ਜਦੋਂ ਉਹਨੇ ਇਸ ਘਰ ਚੋਂ ਦਫਾ ਹੋਣਾ। ਕਰੋ ਦਫਾ ਉਹਨੂੰ, ਅਸੀਂ ਨਹੀਂ ਰੱਖਣੀ।
ਉਹ ਮੇਰੀ ਗੱਲ ਤਾਂ ਸੁਣ ਲਓ।
ਅਸੀਂ ਨਹੀਂ ਸੁਣਨੀ, ਗੱਲ ਖਤਮ।
ਉਹ ਭਾਈ ਬਹੂ ਰਾਣੀ, ਉਹ ਬੇਟਾ ਉਰੇ ਆਓ, ਗੱਲ ਸੁਣੋ ਮੇਰੀ।
ਹੁਣ ਕਿਉਂ ਡਰਦੀ ਐ? ਨਸ਼ਾ ਕਰਨ ਲੱਗੀ ਤਾਂ ਡਰੀ ਨਹੀਂ।
ਚੁੱਪ ਕਰੀਏ ਮਾੜਾ ਜਿਹਾ।
ਕਰ ਲੈ।
ਹਾਂ ਪੁੱਤ, ਕੀ ਸਲਾਹ ਤੁਹਾਡੀ ਫਿਰ?
ਮਾਸੜੀ, ਸਾਡੀ ਸਲਾਹ ਕੀ ਹੋਣੀ ਹੈ? ਬਸ ਜਿਵੇਂ ਬਾਈ ਨੇ ਕਹਿਤਾ ਵੀ ਇਹ ਨਸ਼ੇ ਕਰਦੀ, ਅਸੀਂ ਰੱਖਣੀ ਨਹੀਂ। ਹੁਣ ਤਾਂ ਫਿਰ ਇਹਨੂੰ ਮੈਂ ਆਪਣੇ ਘਰੇ ਹੀ ਲੈ ਕੇ ਜਾਊਂਗਾ, ਹੋਰ ਤਾਂ ਇਹਦਾ ਕੋਈ ਹੱਲ ਹੈ ਹੀ ਨਹੀਂ।
ਸਹੀ ਗੱਲ ਹੈ, ਹੁਣ ਆਪਦੇ ਘਰੇ ਬਿਠਾਉਣਗੇ, ਕਿਸੇ ਧਰਮਸ਼ਾਲਾ ਤੇ ਛੱਡ ਨਹੀਂ ਸਕਦੇ।
ਸੋਹਣਾ ਫੈਸਲਾ ਹੈ, ਸਮਝਦਾਰ ਸਮਝਦਾਰ ਲਈ ਇਸ਼ਾਰਾ ਹੀ ਬਹੁਤ ਹੁੰਦਾ ਹੈ।
ਬਾਕੀ ਤੈਨੂੰ ਹੀ ਪਤਾ ਬਾਈ, ਜਦੋਂ ਆਪਦਾ ਮਾੜਾ ਹੋਵੇ ਨਾ, ਨੀਵੀਆਂ ਤਾਂ ਪੈ ਜਾਂਦੀਆਂ ਨੇ। ਜੇ ਤੁਸੀਂ ਸਾਨੂੰ ਪਹਿਲਾਂ ਹੀ ਦੱਸ ਦਿੰਦੇ ਤਾਂ ਜਾਂ ਨੌਬਤ ਨਾ ਆਉਂਦੀ। ਰਹਿੰਦੀ ਖੂੰਹਦੀ ਤੇਰੀ ਮਾਂ, ਮੇਰੇ ਲਈ ਸੱਸ, ਉਹਨੇ ਵੀ ਪੂਰਾ ਸਾਥ ਦਿੱਤਾ ਉਹਦੀ ਧੀ ਨੂੰ ਵਿਗਾੜਨ ਚ।
ਹੋਰ ਕੋਈ ਹੱਲ ਨਹੀਂ ਇਸ ਗੱਲ ਦਾ?
ਨਹੀਂ ਹੱਲ, ਹਜੇ ਤਾਂ ਪੇਟੀਆਂ ਅਲਮਾਰੀਆਂ ਚੈੱਕ ਕਰ ਰਹੀਆਂ, ਕੀ ਪਤਾ ਕਿਹੜਾ ਕਿਹੜਾ ਟੁੰਬ ਛੱਲਾ ਵੇਚ ਰੱਖਿਆ।
ਮੇਰੀ ਗੱਲ ਸੁਣ, ਫਰਜ਼ ਕਰੋ ਜੇ ਆਹੀ ਬਿਮਾਰੀ ਆਪਣੀ ਧੀ ਨੂੰ ਜਾਂ ਆਪਣੇ ਪੁੱਤ ਨੂੰ ਹੋ ਜਾਂਦੀ, ਫੇਰ ਕੀ ਕਰਦੇ ਤੁਸੀਂ?
ਬਸ ਆਹੀ ਕੁਛ ਕਹਿਣਾ ਸੀ ਤੁਸੀਂ? ਮੇਰੇ ਧੀਆਂ ਪੁੱਤ, ਇਹ ਤਾਂ ਮੇਰੇ ਧੀਆਂ ਪੁੱਤਾਂ ਦੇ ਪੈਰ ਦੀ ਜੁੱਤੀ ਵਰਗੀ ਵੀ ਨਹੀਂ। ਮੈਂ ਆਪਣੇ ਧੀਆਂ ਪੁੱਤਾਂ ਨੂੰ ਨਾ ਬਹੁਤ ਵਧੀਆ ਸੰਸਕਾਰ ਦਿੱਤੇ ਨੇ, ਮੈਂ ਉਹਨਾਂ ਦਾ ਗਲਤ ਕੰਮ ਵਿੱਚ ਸਾਥ ਨਹੀਂ ਦਿੰਦੀ।
ਉਹ ਮੰਨਿਆ ਜਵਾਕੜੀ ਤੋਂ ਗਲਤੀ ਹੋ ਗਈ, ਚੌੜ ਚੌੜ ਚ ਇਹਨੇ ਰੋਗ ਲਾ ਲਿਆ ਇਹ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਇਸ ਬਿਮਾਰ ਨੂੰ ਘਰਾਂ ਤੋਂ ਕੱਢ ਦਈਏ।
ਨਸ਼ੇ ਕਰਨ ਵਾਲਾ ਬੰਦਾ ਨਾ ਪੁੱਤ, ਦਿਮਾਗੀ ਤੌਰ ਤੇ ਬਿਮਾਰ ਹੁੰਦਾ। ਜੇ ਆਪਾਂ ਉਹਦਾ ਸਾਥ ਦਈਏ ਨਾ, ਤਾਂ ਉਹ ਇਸ ਬਿਮਾਰੀ ਚੋਂ ਨਿਕਲ ਵੀ ਸਕਦਾ। ਤੁਸੀਂ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ?
ਹੁਣ ਅਸੀਂ ਠੇਕਾ ਲੈ ਰੱਖਿਆ ਇਹਨੂੰ ਸੁਧਾਰਨ ਦਾ?
ਉਹ ਜੇ ਆਪਾਂ ਨਹੀਂ ਸੁਧਾਰਾਂਗੇ, ਹੋਰ ਕੌਣ ਸੁਧਾਰੂਗਾ? ਆਪਣੇ ਘਰ ਦੀ ਇੱਜ਼ਤ ਆ ਪੁੱਤ ਇਹ। ਇੱਜ਼ਤ ਨੂੰ ਗਲੀਆਂ 'ਚ ਨਹੀਂ ਰੋਲੀਦਾ।
ਤਾਂ ਮੈਂ
ਆਪਣੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਰੱਖੀਦਾ।
ਉਹ ਤਾਂ ਮੈਂ ਸਮਝਦਾ ਬਾਪੂ, ਪਰ ਹੁਣ ਕੀਤਾ ਵੀ ਕੀ ਜਾਵੇ?
ਫਿਰ ਤੇਰੀ ਸਮਝ ਨੂੰ ਕੀ ਹੋ ਗਿਆ? ਤੂੰ ਇਸ ਗੱਲ ਤੇ ਕਿਉਂ ਨਹੀਂ ਆਂਦਾ ਵੀ ਮੈਂ ਇਹਨੂੰ ਠੀਕ ਵੀ ਕਰ ਸਕਦਾ? ਇੰਨੀ ਛੇਤੀ ਹਥਿਆਰ ਸਿੱਟ ਕੇ ਤੂੰ?
ਮੈਂ ਕਿਵੇਂ ਠੀਕ ਹੂੰ ਬਾਪੂ?
ਉਹ ਜੋ ਵੀ ਬਹੂ ਨਹੀਂ ਮਾੜੀ ਹੈਗੀ, ਬਹੂ ਨੂੰ ਲੱਗਿਆ ਐਬ ਮਾੜਾ। ਮੈਨੂੰ ਕੋਈ ਹੋਰ ਘਾਟ ਦੱਸ ਬਹੂ ਚ। ਕੰਮ ਨਹੀਂ ਕਰਦੀ, ਤੇਰੇ ਨਾਲ ਲੜਦੀ ਆ, ਗਾਲਾਂ ਕੱਢਦੀ ਆ, ਤੈਨੂੰ ਮਾੜਾ ਚੰਗਾ ਬੋਲਦੀ ਆ, ਉਹ ਗੱਲ ਦੱਸ ਤੂੰ।
ਨਾ ਨਾ ਬਾਪੂ, ਹੋਰ ਤਾਂ ਨਹੀਂ ਕੋਈ ਕਮੀ ਹੈਗੀ। ਐਵੇਂ ਹੋਰ ਕਮੀ ਕਿਉਂ ਕਹੀਏ? ਜਿਹੜੀ ਕਮੀ ਸੀ ਉਹ ਤੁਹਾਡੇ ਸਾਹਮਣੇ ਹੈ।
ਓਏ ਆਹੀ ਗੱਲ ਤਾਂ ਮੈਂ ਕਹਿ ਰਿਹਾ ਤੈਨੂੰ, ਪਰ ਤੂੰ ਸਮਝਦਾ ਨਹੀਂ ਮੇਰੀ ਗੱਲ ਨੂੰ।
ਹੁਣ ਤੁਸੀਂ ਦੋਹਾਂ ਨੇ, ਪਿਓ ਪੁੱਤਾਂ ਨੇ ਕਮੀਆਂ ਪੇਸ਼ੀਆਂ ਲੱਭੀ ਜਾਣੀਆਂ ਕਿ ਇਹਨੂੰ ਘਰੋਂ ਬਾਹਰ ਕੱਢਣਾ, ਕਿ ਮੈਂ ਚਲੇ ਜਾਵਾਂ ਘਰੋਂ?
ਖੜ ਜਾ ਮਾਂ, ਗੱਲ ਸੁਣ ਲਈਏ ਪਹਿਲਾਂ ਬਾਪੂ ਦੀ।
ਤੂੰ ਚੁੱਪ ਕਰੇਂਗੀ ਕਿ ਨਹੀਂ? ਪੁੱਤ, ਤੂੰ ਦੱਸ ਵੀ ਤੂੰ ਇਸ ਦਲਦਲ ਚੋਂ ਬਾਹਰ ਨਿਕਲਣਾ ਚਾਹੁੰਦੀ ਹੈ ਕਿ ਨਹੀਂ?
ਬਾਪੂ ਜੀ, ਮੈਂ ਤਾਂ ਖੁਦ ਚਾਹਨੀ ਆ ਵੀ ਜਿਹੜਾ ਮੈਂ ਆਪਦੀ ਦੇਹ ਨੂੰ ਆ ਰੋਗ ਲਾ ਰੱਖਿਆ, ਇਹ ਤੋਂ ਛੁਟਕਾਰਾ ਮਿਲ ਜੇ ਮੈਨੂੰ, ਪਰ ਕੀ ਕਰਾਂ, ਨਹੀਂ ਛੱਡਿਆ ਜਾ ਰਿਹਾ ਏ।
ਪੁੱਤ।
ਜੇ ਦਲਦਲ ਚੋਂ ਨਿਕਲਣਾ ਹੁੰਦਾ ਹੈ, ਤਾਂ ਦਲਦਲ ਵਿੱਚ ਫਸਦੀ ਕਿਉਂ? ਹੁਣ ਸਾਡੇ ਮੂਹਰੇ ਨਾ ਆਹ ਮਗਰਮੱਛ ਦੇ ਹੰਝੂ ਬਹਾ ਕੇ ਡਰਾਮੇ ਨਾ ਕਰ।
ਤੈਨੂੰ ਸਮਝ ਨਹੀਂ ਲੱਗਦੀ ਮੇਰੀ ਗੱਲ? ਜਦ ਤੈਨੂੰ ਕਿਹਾ ਚੁੱਪ ਕਰ, ਮੈਨੂੰ ਕਰ ਲੈਣ ਦੇ ਗੱਲ ਬਹੂ ਨਾਲ।
ਕਰ ਲੈ, ਲੈ।
ਫੇਰ ਲੱਤ ਅੜਾ ਦੂੰਗੀ ਵਿੱਚ।
ਕਰ ਲੈ, ਕਰ ਲੈ।
ਮਾਸੜ ਜੀ, ਮੇਰੀ ਗੱਲ ਸੁਣੋ। ਮੈਨੂੰ ਪਤਾ ਜੀ ਮੇਰੀ ਭੈਣ 'ਚ ਗਲਤੀ ਹੈ, ਮੇਰੀ ਭੈਣ ਦਾ ਕਸੂਰ ਆ ਸਾਰਾ। ਹੁਣ ਇਹਨੂੰ ਸੁਧਾਰਨ ਦਾ ਫਰਜ਼ ਵੀ ਮੇਰਾ, ਪਰ ਤੁਸੀਂ ਮੇਰੀ ਭੈਣ ਪਿੱਛੇ ਨਾ ਆਪਦੇ ਘਰੇ ਕਲੇਸ਼ ਨਾ ਕਰੋ, ਆਪ 'ਚ ਫਿੱਕ ਨਾ ਪਾਓ ਤੁਸੀਂ।
ਪਾ ਕੇ ਕਲੇਸ਼, ਹੁਣ ਫਿੱਕ ਨਾ ਪਾਓ, ਕਲੇਸ਼ ਨਾ ਕਰੋ। ਜੋ ਕਲੇਸ਼ ਪੈਣਾ ਸੀ, ਜੋ ਅੱਗ ਲਾਉਣੀ ਸੀ, ਉਹ ਤਾਂ ਲਾਤੀ।
ਮਾਸੀ ਜੀ, ਤਾਂ ਹੀ ਤਾਂ ਮੈਂ ਨੀਵੀਂ ਪਾ ਖੜਾ ਨਾ ਵੀ ਮੇਰੀ ਭੈਣ ਦਾ ਕਸੂਰ ਆ, ਤਾਂ ਹੀ ਤਾਂ ਚੁੱਪਚਾਪ ਤੁਹਾਡੀਆਂ ਸੁਣੀ ਜਾਂਦਾ। ਜੇ ਸਾਡਾ ਕਸੂਰ ਨਾ ਹੁੰਦਾ ਨਾ, ਅਸੀਂ ਸੁਣਦੇ ਨਾ ਤੁਹਾਡੀ।
ਜੇ ਉਰੇ ਖੜਨਾ ਨਾ, ਚੁੱਪ ਰਹਿ, ਨਹੀਂ ਅੰਦਰ ਵਗ ਜਾ।
ਚੁੱਪ ਹੀ ਆ।
ਉਹ ਦੇਖ ਪੁੱਤ, ਕੋਈ ਵੀ ਕੰਮ ਕਰਨਾ ਹੋਵੇ ਨਾ, ਪਹਿਲਾਂ ਆਪਣੇ ਦਿਲ ਨੂੰ ਕੈੜਾ ਕਰੋ। ਕੋਈ ਬੜੀ ਗੱਲ ਨਹੀਂ ਹੁੰਦੀ। ਉਹ ਬਾਣੀ 'ਚ ਨਹੀਂ ਲਿਖਿਆ, ਮਨ ਜੀਤੇ ਜਗ ਜੀਤ ਹੈ? ਇਹ ਨਸ਼ਾ ਛੱਡਣਾ ਕੋਈ ਬੜੀ ਗੱਲ ਨਹੀਂ, ਸਿਰਫ ਆਪਣੇ ਦਿਮਾਗ ਨੂੰ ਸਮਝਾਉਣ ਦੀ ਗੱਲ ਆ। ਬਈ ਜੇ ਆਪਾਂ ਸਾਰੇ ਦਾ ਸਾਥ ਦਈਏ ਨਾ, ਇਹ ਠੀਕ ਹੋ ਸਕਦੀ ਆ, ਨਸ਼ਾ ਛੱਡ ਸਕਦੀ ਆ, ਕੋਈ ਬੜੀ ਗੱਲ ਨਹੀਂ ਹੈਗੀ।
ਮਾਸਟਰ ਜੀ, ਗੱਲ ਤਾਂ ਤੁਸੀਂ ਬਿਲਕੁਲ ਸੱਚ ਕਹਿ ਰਹੇ ਹੋ। ਦੱਸ ਭੈਣ, ਤੇਰਾ ਇਰਾਦਾ ਹੈਗਾ ਨਾ ਨਸ਼ਾ ਛੱਡਣ ਦਾ?
ਹਾਂ ਵੀਰੇ, ਮੈਂ ਵੀ ਨਸ਼ਾ ਛੱਡਣਾ ਚਾਹੁੰਦੀ ਹਾਂ, ਕਿਉਂਕਿ ਕੋਈ ਨਹੀਂ ਚਾਹੁੰਦੀ ਹੁੰਦੀ ਵੀ ਉਹਦਾ ਘਰ ਖਰਾਬ ਹੋਵੇ, ਤੇ ਮੈਂ ਵੀ ਨਹੀਂ ਚਾਹੁੰਦੀ ਮੇਰਾ ਘਰ ਖਰਾਬ ਹੋਵੇ। ਬਾਪੂ ਜੀ, ਜਿਸ ਦਿਨ ਦੀ ਮੈਂ ਘਰ 'ਚ ਵਿਆਹ ਕੇ ਆਈ ਹਾਂ, ਤੁਹਾਨੂੰ ਕੋਈ ਲਾਂਭੇ ਦਾ ਮੌਕਾ ਨਹੀਂ ਦਿੱਤਾ ਮੈਂ। ਬਸ ਇੱਕ ਆਹੀ ਮਾੜੀ ਆਦਤ ਆ ਜਿਹਨੂੰ ਮੈਂ ਨਹੀਂ ਛੱਡ ਸਕ ਰਹੀ। ਜੇ ਤੁਸੀਂ ਮੇਰਾ ਸਾਰੇ ਸਾਥ ਦੋਗੇ ਨਾ, ਮੈਂ ਇਹ ਵੀ ਛੱਡ ਦੂੰਗੀ, ਪਰ ਤੁਹਾਡੇ ਸਾਥ ਦੀ ਲੋੜ ਆ।
ਉਹ ਕੋਈ ਨਾ ਪੁੱਤ, ਮੈਂ ਤੇਰੇ ਨਾਲ ਆ। ਕਿਉਂ ਜੋ ਵੀ?
ਬਾਪੂ, ਮੈਂ ਤੇਰੇ ਫੈਸਲੇ ਤੋਂ ਕਦੇ ਉਲਟ ਹੋਇਆ? ਜਿੱਧਰ ਤੇਰਾ ਪੈਰ ਹੁੰਦਾ, ਉਧਰ ਮੇਰਾ। ਜੇ ਤੂੰ ਕਹਿਣਾ, ਆਪਾਂ ਇੱਕ ਮੌਕਾ ਦੇ ਕੇ ਦੇਖ ਲੈਂਦੇ ਹਾਂ।
ਹੂੰ।
ਦੁਨੀਆ ਤੇ ਹਰ ਇੱਕ ਚੀਜ਼ ਦਾ ਹੱਲ ਹੈ। ਬਾਕੀ ਤੂੰ ਕਹਿ ਕੇ ਤਾਂ ਹਟਿਆ ਵੀ ਮਨ ਜੀਤੇ ਜੱਗ ਜੀਤ। ਜੇ ਆਪਦਾ ਉਹਦਾ ਮਨ ਮੰਨਦਾ ਵੀ ਉਹ ਨਸ਼ਾ ਛੱਡ ਦੂਗੀ, ਤਾਂ ਬਾਪੂ ਆਪਾਂ ਫਿਰ ਕਿਉਂ ਪੈਰ ਪਿੱਛੇ ਪੱਟੀਏ? ਤੂੰ ਇਸੇ ਘਰ ਦੇ ਵਿੱਚ ਰਹਿ, ਅਸੀਂ ਤੇਰੀ ਮਦਦ ਕਰਾਂਗੇ ਜਿੰਨਾ ਹੋ ਸਕਿਆ। ਦਵਾਈ ਬੂਟੀ, ਨਸ਼ਾ ਛੁਡਾਊ ਕੇਂਦਰ, ਸਾਰੇ ਕਿਤੇ ਅਸੀਂ ਤੇਰਾ ਸਾਥ ਦੇਵਾਂਗੇ। ਜੇ ਤੂੰ ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦੀ ਆ, ਤਾਂ ਸਾਡਾ ਸਾਰਾ ਪਰਿਵਾਰ ਹੀ ਤੇਰੇ ਨਾਲ ਆ। ਮਾਂ, ਜੋ ਵੀ ਹੋਇਆ ਇੱਕ ਵਾਰ ਭੁੱਲ ਕੇ ਨਾ ਇੱਕ ਨਵਾਂ ਕਦਮ ਪੁੱਟੀਏ, ਜਿਹਦੇ ਨਾਲ ਇਹਦੀ ਤਾਂ ਜ਼ਿੰਦਗੀ ਬਚੂਗੀ, ਨਾਲ ਆਪਣਾ ਪਰਿਵਾਰ ਵੀ ਬਚੂਗਾ, ਆਪਣਾ ਪਰਿਵਾਰ ਨਹੀਂ ਟੁੱਟੂਗਾ, ਉਵੇਂ ਹੀ ਆਪਣਾ ਪਰਿਵਾਰ ਹੱਸਦਾ ਵੱਸਦਾ ਹੋ ਜਾਊਗਾ ਫਿਰ ਤੋਂ, ਜੇ ਆਪਾਂ ਉਹਦਾ ਸਾਥ ਦਈਏ।
ਜੁਵੀ ਪੁੱਤ, ਜੇ ਤੁਸੀਂ ਦੋਨੇ ਪਿਓ ਪੁੱਤ ਇਹੋ ਚਾਹੁੰਦੇ ਆ ਨਾ ਵੀ ਚੰਨੋ ਇਸ ਘਰ ਵਿੱਚ ਰਹੇ ਤੇ ਨਸ਼ਾ ਛੱਡੇ, ਤਾਂ ਮੈਨੂੰ ਵੀ ਲੱਗਦਾ ਕਿ ਇਹਨੂੰ ਇੱਕ ਮੌਕਾ ਦੇਣਾ ਚਾਹੀਦਾ। ਚੰਨੋ ਪੁੱਤ, ਜੋ ਕੁਝ ਵੀ ਹੋਇਆ ਨਾ, ਇਹਨੂੰ ਇੱਕ ਬੁਰਾ ਸੁਪਨਾ ਸਮਝ ਕੇ ਭੁੱਲ ਜਾ ਤੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ। ਦੇਖ, ਤੈਨੂੰ ਇੰਨਾ ਵਧੀਆ ਜੀਵਨ ਸਾਥੀ ਮਿਲਿਆ। ਬਾਕੀ ਅਸੀਂ ਤਾਂ ਖੌਰੇ 2-4 ਸਾਲ ਹੈਗੇ ਆ ਜਾਂ ਨਹੀਂ, ਪਰ ਜ਼ਿੰਦਗੀ ਤੁਸੀਂ ਦੋਹਾਂ ਨੇ ਕੱਟਣੀ ਆ ਤੇ ਮੈਂ ਆਸ ਕਰਦੀ ਆ ਵੀ ਤੂੰ ਇਹ ਜ਼ਿੰਦਗੀ ਨੂੰ ਨਰਕ ਤੋਂ ਸਵਰਗ ਤੱਕ ਤੂੰ ਲੈ ਕੇ ਜਾਣਾ। ਇਸ ਘਰ ਨੂੰ ਪਹਿਲਾਂ ਵਾਂਗੂ ਸਵਰਗ ਬਣਾ ਦੇ ਮੇਰੀ ਧੀਏ, ਤੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ।
ਮੰਮੀ ਜੀ, ਮੈਥੋਂ ਜਿਹੜੀਆਂ ਗਲਤੀਆਂ ਹੋ ਗਈਆਂ ਨਾ, ਮੈਂ ਉਹਨਾਂ ਵਾਸਤੇ ਮਾਫੀ ਮੰਗਦੀ ਹਾਂ। ਅੱਗੇ ਤੋਂ ਤੁਹਾਨੂੰ ਕਿਸੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ।
ਨਾ ਨਾ, ਮਾਫੀ ਕਿਉਂ ਮੰਗਦੀ ਆ? ਜੇ ਤੜਕੇ ਦਾ ਭੁੱਲਿਆ ਆਥਣੇ ਘਰ ਆ ਜਾਵੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਬਸ ਬਾਵੇ ਪੁੱਤ, ਸਾਤੋਂ ਵੀ ਉੱਚਾ ਨੀਵਾਂ ਬੋਲਿਆ ਗਿਆ ਤੈਨੂੰ। ਬਸ ਅਸੀਂ ਆਪਣੀਆਂ ਭਾਵਨਾਵਾਂ ਤੇ ਨਾ ਕੰਟਰੋਲ ਹੀ ਨਹੀਂ ਰੱਖ ਪਾਏ। ਬੋਲਿਆ ਚੱਲਿਆ ਤੂੰ ਵੀ ਪੁੱਤ ਮਾਫ ਕਰਨਾ ਸਾਡਾ।
ਨਾ ਨਾ।
ਬਾਕੀ ਬਾਵੇ, ਸਾਡੇ ਵੀ ਦਿਮਾਗ ਤੇ ਪਤਾ ਨਹੀਂ ਕੀ ਪੱਟੀ ਫਿਰ ਗਈ ਸੀ, ਜਿਹੜਾ ਸਾਨੂੰ ਬਸ ਇੱਕ ਹੀ ਅੰਤ ਦਿਖਿਆ ਵੀ ਇਹਨੂੰ ਘਰੋਂ ਕੱਢ ਦਈਏ। ਪਰ ਬਾਪੂ, ਕਹਿੰਦੇ ਨਹੀਂ ਹੁੰਦੇ, ਬਜ਼ੁਰਗ ਤਾਂ ਘਰ ਦੇ ਬਜ਼ੁਰਗ ਹੀ ਹੁੰਦੇ ਨੇ, ਸਿਆਣੇ ਤਾਂ ਸਿਆਣੇ ਹੀ ਹੁੰਦੇ ਨੇ। ਊਂ ਨਹੀਂ ਬਾਪੂ, ਪਿੰਡ ਦੇ ਵਿੱਚ ਜੇ ਕਿਸੇ ਦਾ ਰੌਲਾ ਹੋ ਜਾਏ ਤੈਨੂੰ ਲੈ ਕੇ ਜਾਂਦੇ ਵੀ ਤੂੰ ਫੈਸਲੇ ਸਹੀ ਕਰਦਾ ਹੈ। ਬਾਪੂ, ਅੱਜ ਤੈਨੇ ਆਪਦੇ ਘਰ ਦਾ ਵੀ ਸਹੀ ਫੈਸਲਾ ਕਰਿਆ ਵੀ ਘਰੋਂ ਹੀ ਕੱਢਣਾ ਹਰ ਇੱਕ ਚੀਜ਼ ਦਾ ਹੱਲ ਨਹੀਂ, ਆਪਾਂ ਇਹਦਾ ਇਲਾਜ ਕਰਾਵਾਂਗੇ ਤੇ ਆਪਦੇ ਪਰਿਵਾਰ ਨੂੰ ਖੁਸ਼ੀ-ਖੁਸ਼ੀ ਵਸਾਵਾਂਗੇ।
ਸਹੀ ਗੱਲ ਹੈ।
ਬਾਈ ਜੀ, ਧੰਨਵਾਦ ਜੀ ਤੁਹਾਡਾ। ਮਾਸੜ ਜੀ, ਦੇਖ ਲੈ ਭੈਣੇ, ਅੱਜ ਇਹਨਾਂ ਨੇ ਤੈਨੂੰ ਫਿਰ ਅਪਣਾ ਲਿਆ। ਹੁਣ ਤੂੰ ਨਾ ਇਹਨਾਂ ਦੇ ਹੌਸਲਾ ਸਦਕਾ ਇਸ ਕੋਹੜ ਤੋਂ ਪਿੱਛਾ ਛਡਾਉਣਾ, ਹਿੰਮਤ ਨਹੀਂ ਹਾਰਨੀ।
ਸਹੀ ਗੱਲ ਹੈ।
ਤੇ ਅਸੀਂ ਵੀ ਕਹਿੰਦੇ ਹਾਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸਾਰੀ ਦੁਨੀਆ ਨੂੰ ਵੀ ਨਸ਼ਾ ਛੱਡੋ, ਕੋਹੜ ਵੱਢੋ।
ਕੋੜ ਕੱਢੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਜਰੂਰ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸ ਦਿਓ।
ਤੇ ਦੋਸਤੋ, ਜਿਹੜੀ ਇਹ ਤੁਸੀਂ ਵੀਡੀਓ ਦੇਖੀ ਸਾਰੀ, ਇਹ ਨਾ ਸਾਨੂੰ ਕਿਸੇ ਦਾ ਫੋਨ ਆਇਆ ਸੀਗਾ, ਆਪਣੀ ਵੀਡੀਓ ਦੇਖਦੇ ਨੇ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਸਟੋਰੀ ਦਿੱਤੀ।
ਸ਼ੈਲਜਾ ਬਾਕੀ।
ਉਹਨੇ ਦੱਸਿਆ ਵੀ ਕਿਸੇ ਦੀ ਸਟੋਰੀ ਵੇਖੀ ਉਹਨੇ, ਉਹਨੇ ਸਾਨੂੰ ਸਾਰਾ ਕੁਝ ਦੱਸਿਆ। ਅਸੀਂ ਸੋਚਿਆ ਕਿਉਂ ਨਾ ਇਹ ਕੈਮਰੇ ਅੱਗੇ ਲਿਆਈ ਜਾਵੇ। ਇਹ ਕਿਸੇ ਦੀ ਸੱਚੀ ਕਹਾਣੀ ਸੀਗੀ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉਸ ਪਰਿਵਾਰ ਦੀ ਵੀ ਬਹੁਤ ਚੰਗੀ ਰਾਏ ਸੀ ਵੀ ਜਿਨ੍ਹਾਂ ਨੇ ਨੂੰਹ ਨੂੰ ਘਰੋਂ ਨਹੀਂ ਕੱਢਿਆ, ਸਭ ਕੁਝ ਘਰ ਦੇ ਵਿੱਚ ਰੱਖ ਕੇ ਉਹਨੂੰ ਅਪਣਾ ਕੇ ਉਹਦਾ ਇਲਾਜ ਕਰਵਾਇਆ। ਤੇ ਫਿਰ ਹੋਇਆ ਕੀ ਸੀ ਉਹ ਕਹਾਣੀ ਦਾ ਅੰਤ ਵੀ ਉਹ ਨੂੰਹ ਨੇ ਨਸ਼ਾ ਛੱਡਤਾ ਸੀ ਤੇ ਖੁਸ਼ੀ-ਖੁਸ਼ੀ ਉਹਦਾ ਪਰਿਵਾਰ ਵਸਣ ਲੱਗ ਗਿਆ ਤੇ ਉਹਦਾ ਘਰ ਹੱਸਦਾ ਵਸਦਾ ਫਿਰ ਤੋਂ ਦੁਬਾਰਾ ਹੋ ਗਿਆ। ਦੋਸਤੋ, ਜੇਕਰ ਕੋਈ ਆਪਣੇ ਪਰਿਵਾਰ ਦੇ ਵਿੱਚ ਕੋਈ ਐਦਾਂ ਦਾ ਨਸ਼ਾ ਕਰਦਾ ਜਾਂ ਕੋਈ ਆਸ ਗੁਆਂਢ ਦੇ ਵਿੱਚ ਨਸ਼ਾ ਕਰਦਾ, ਤਾਂ ਦੋਸਤੋ ਆਪਣਾ ਹੱਕ ਬਣਦਾ ਵੀ ਆਪਾਂ ਉਹਨੂੰ ਉਸ ਦਲਦਲ ਦੇ ਵਿੱਚੋਂ ਕੱਢੀਏ। ਜੇ ਕਿਤੇ ਆਪਣਾ ਥੋੜਾ ਬਹੁਤਾ ਖਰਚ ਵੀ ਹੁੰਦਾ ਨਾ ਤਾਂ ਕਰ ਦਿਆ ਕਰੋ, ਕਿਉਂਕਿ ਜ਼ਿੰਦਗੀ ਬਹੁਤ ਅਨਮੋਲ ਹੈ, ਬੇਸ਼ਕੀਮਤੀ ਹੈ। ਤਾਂ ਜੇ ਆਪਣੇ ਥੋੜੇ ਬਹੁਤੇ ਕਿਤੇ ਖਰਚ ਨਾਲ, ਕੋਈ ਦਵਾਈ ਬੂਟੀ ਨਾਲ ਜਾਂ ਆਪਣੀ ਸਪੀਚ ਨਾਲ ਕੋਈ ਨਸ਼ਾ ਛੱਡਦਾ, ਤਾਂ ਮੈਨੂੰ ਨਹੀਂ ਲੱਗਦਾ ਵੀ ਦੁਨੀਆ ਉੱਤੇ ਇਸ ਤੋਂ ਕੋਈ ਵੱਡੀ ਸੇਵਾ ਹੋਊਗੀ।
ਬਿਲਕੁਲ, ਇਹ ਸਭ ਤੋਂ ਵੱਡਾ ਪੁੰਨ ਹੈ।
ਸਹੀ ਗੱਲ।
ਤਾਂ ਦੋਸਤੋ, ਫੇਰ ਇੱਕ ਵਾਰ ਕਹਿਣਾ ਤੁਹਾਨੂੰ ਸਾਰਿਆਂ ਨੂੰ ਵੀ ਨਸ਼ਾ ਛੱਡੋ,
ਕੋੜ।
ਕੋੜ ਵੱਢੋ।
ਕੋਹੜ ਵੱਢੋ।